ਨਾਦਰ ਸ਼ਾਹ ਦਾ ਕਬਜ਼ਾ। ਸਦੋਜ਼ਈ ਕਬੀਲੇ ਨਾਲ ਸੰਬੰਧਿਤ ਹੈਰਾਤ ਦੇ ਇਲਾਕੇ ਦਾ ਇੱਕ ਸਧਾਰਨ ਸਰਦਾਰ ਜ਼ਮਾਨ ਖਾਨ, ਜਿਸ ਦਾ ਲੜਕਾ ਸੀ ਅਹਿਮਦ ਖਾਨ। ਗੱਲ 1731 ਈਸਵੀ ਦੀ ਹੈ, ਜਦੋਂ ਨਾਦਰ ਸ਼ਾਹ ਨੇ ਹੈਰਾਤ 'ਤੇ ਹਮਲਾ ਕਰਕੇ ਬਹੁਤ ਤਬਾਹੀ ਮਚਾਈ ਅਤੇ ਬਹੁਤ ਸਾਰੇ ਲੋਕਾਂ ਨੂੰ ਆਪਣਾ ਗੁਲਾਮ ਬਣਾ ਲਿਆ, ਜਿਨ੍ਹਾਂ ਵਿੱਚੋਂ ਇੱਕ ਅਹਿਮਦ ਖਾਨ ਵੀ ਸੀ। ਇਸ ਤਰ੍ਹਾਂ ਅਹਿਮਦ ਖਾਨ ਬਚਪਨ ਤੋਂ ਹੀ ਨਾਦਰ ਸ਼ਾਹ ਦੀ ਕੈਦ ਵਿੱਚ ਰਹਿੰਦਾ ਹੋਇਆ ਉਸ ਦੀ ਸੇਵਾ ਕਰਦਾ ਰਿਹਾ। ਸਮੇਂ ਨਾਲ ਉਸਨੇ ਆਪਣੇ ਹੁਨਰ ਨੂੰ ਸੁਧਾਰਿਆ ਅਤੇ ਨਾਦਰ ਸ਼ਾਹ ਦੀ ਫੌਜ ਵਿੱਚ ਸੈਨਾਪਤੀ ਜਾ ਬਣਿਆ। ਸਾਲ 1747 ਈਸਵੀ ਵਿੱਚ ਨਾਦਰ ਸ਼ਾਹ ਦਾ ਕਤਲ ਹੋ ਜਾਂਦਾ ਹੈ ਅਤੇ ਫਿਰ ਅਹਿਮਦ ਖਾਨ ਸਾਰੀਆਂ ਤਾਕਤਾਂ ਨੂੰ ਇਕੱਠੀਆਂ ਕਰਦਾ ਹੈ ਅਤੇ ਇਸ ਮਗਰੋਂ ਅਹਿਮਦ ਖਾਨ ਬਣਦਾ ਹੈ ਅਹਿਮਦ ਸ਼ਾਹ, ਜੋ ਮਗਰੋਂ ਅਹਿਮਦ ਸ਼ਾਹ ਅਬਦਾਲੀ ਵਜੋਂ ਮਸ਼ਹੂਰ ਹੋਇਆ। ਭਾਰਤ 'ਤੇ ਹਮਲਾ। 1739 ਈਸਵੀ ਵਿੱਚ ਜਦੋਂ ਨਾਦਰ ਸ਼ਾਹ ਨੇ ਹਿੰਦੋਸਤਾਨ 'ਤੇ ਹਮਲਾ ਕੀਤਾ ਸੀ, ਤਾਂ ਉਸ ਵੇਲੇ ਅਹਿਮਦ ਸ਼ਾਹ ਉਸ ਦੇ ਨਾਲ ਸੀ। ਇਸ ਕਰਕੇ ਉਹ ਇੱਥੇ ਦੇ ਹਾਲਾਤਾਂ ਬਾਰੇ ਜਾਣਦਾ ਸੀ। ਕਾਬਲ ਦਾ ਬਾਦਸ਼ਾਹ ਬਣਨ ਸਾਰ ਸਭ ਤੋਂ ਪਹਿਲਾ ਕੰਮ ਹਿੰਦੋਸਤਾਨ ਉੱਪਰ ਹਮਲਾ ਕਰਨ ਦਾ ਕੀਤਾ। ਅਹਿਮਦ ਸ਼ਾਹ ਨੇ ਪਹਿਲਾ ਹਮਲਾ ਦਸੰਬਰ 1747 ਈਸਵੀ ਵਿੱਚ ਸ਼ੁਰੂ ਕੀਤਾ ਅਤੇ ਜਨਵਰੀ 1748 ਈਸਵੀ ਵਿੱਚ ਉਸਨੇ ਸਰਹੰਦ ਨੇੜੇ ਪਹੁੰਚ ਕੇ ਹਿੰਦੋਸਤਾਨ ਦੀਆਂ ਫੌਜਾਂ ਨਾਲ ਲੜਾਈ ਕੀਤੀ ਸੀ। ਵਾਪਸ ਜਾਂਦੇ ਸਮੇਂ ਅਬਦਾਲੀ ਦੀ ਸੈਨਾ ਨੂੰ ਖਾਲਸੇ ਦੇ ਗੁਰੀਲਾ ਲੜਾਈ ਲੜ ਰਹੇ ਜਥਿਆਂ ਨੇ ਕਾਫੀ ਤੰਗ ਕੀਤਾ ਸੀ ਅਤੇ ਉਸ ਦਾ ਸਮਾਨ ਲੁੱਟ ਲਿਆ ਸੀ। ਅਬਦਾਲੀ ਦਾ ਦੂਜਾ ਹਮਲਾ ਦਸੰਬਰ 1748 ਵਿੱਚ ਹੋਇਆ। ਇਸ ਵਾਰ ਮੀਰ ਮਨੂ ਪਹਿਲਾਂ ਹੀ ਇਸ ਦੀ ਅਧੀਨਗੀ ਨੂੰ ਮੰਨ ਗਿਆ ਸੀ। ਇਸ ਕਰਕੇ ਇਸ ਨੇ ਬਿਨਾਂ ਕਿਸੇ ਲੜਾਈ ਦੇ ਲਾਹੌਰ ਤੱਕ ਦਾ ਇਲਾਕਾ ਆਪਣੇ ਰਾਜ ਅੰਦਰ ਮਿਲਾ ਲਿਆ। ਲਾਹੌਰ ਦਾ ਪ੍ਰਬੰਧ ਕਰਕੇ ਅਬਦਾਲੀ ਵਾਪਸ ਚਲਾ ਗਿਆ ਸੀ। ਇਸ ਤੋਂ ਬਾਅਦ ਨਵੰਬਰ 1751 ਵਿੱਚ ਅਬਦਾਲੀ ਨੇ ਤੀਜਾ ਹਮਲਾ ਕੀਤਾ। ਉਸ ਦਾ ਇਹ ਹਮਲਾ ਸਿਰਫ ਪੰਜਾਬ ਤੱਕ ਹੀ ਸੀਮਤ ਸੀ। ਇਸ ਵਾਰ ਅਬਦਾਲੀ ਦੀ ਜਿੱਤ ਹੋਈ ਅਤੇ ਜਿੱਤ ਦਾ ਗਿਫਟ ਮੀਰ ਮਨੂ ਨੂੰ ਲਾਹੌਰ ਦੇ ਗਵਰਨਰ ਵਜੋਂ ਮਿਲਿਆ। ਅਬਦਾਲੀ ਦਾ ਚੌਥਾ ਹਮਲਾ ਦਸੰਬਰ 1756 ਵਿੱਚ ਹੋਇਆ। ਇਸ ਵਾਰ ਹਾਲਾਤ ਬਦਲ ਚੁੱਕੇ ਸਨ ਅਤੇ ਮੀਰ ਮਨੂ ਦੀ ਮੌਤ ਹੋ ਚੁੱਕੀ ਸੀ। ਇਸ ਵਾਰ ਅਬਦਾਲੀ ਦਿੱਲੀ ਤੱਕ ਜਾ ਪਹੁੰਚਿਆ। ਇੱਥੋਂ ਉਹ ਵਾਪਸ ਮੁੜ ਗਿਆ ਤੇ ਪੰਜਾਬ ਦਾ ਰਾਜ ਇਸ ਵਾਰ ਤੈਮੂਰ ਸ਼ਾਹ ਤੇ ਜਹਾਨ ਖਾਨ ਨੂੰ ਦੇ ਗਿਆ। ਇਸ ਮਗਰੋਂ ਸਿੱਖ ਇਕੱਠੇ ਹੋਣ ਲੱਗੇ ਅਤੇ ਤੈਮੂਰ ਸ਼ਾਹ ਤੇ ਜਹਾਨ ਖਾਨ ਨੇ ਤੰਗ ਹੋ ਕੇ ਅਬਦਾਲੀ ਨੂੰ ਸੁਨੇਹਾ ਭੇਜਿਆ। ਅਖੀਰ ਅਬਦਾਲੀ ਪੰਜਵੀਂ ਵਾਰ 1759 ਈਸਵੀ ਵਿੱਚ ਲਾਹੌਰ ਪਹੁੰਚਿਆ ਅਤੇ ਸਿੱਖਾਂ ਦੇ ਜਥਿਆਂ ਉੱਪਰ ਹਮਲੇ ਕੀਤੇ, ਜੋ ਕਿ ਗੁਰੀਲਾ ਯੁੱਧ ਨੀਤੀ ਦੇ ਤਹਿਤ ਲੜਿਆ ਕਰਦੇ ਸਨ। ਇਸ ਤੋਂ ਬਾਅਦ ਉਸਨੇ ਮਰਾਠਿਆਂ ਨਾਲ ਵੀ ਲੜਾਈ ਲੜੀ। ਅਬਦਾਲੀ ਦੇ ਵਾਪਸ ਚਲੇ ਜਾਣ ਤੋਂ ਬਾਅਦ ਦਲ ਖਾਲਸਾ ਨੇ ਲਾਹੌਰ 'ਤੇ ਕਬਜ਼ਾ ਕਰ ਲਿਆ ਅਤੇ ਖਾਲਸੇ ਦੇ ਨਾਮ ਉੱਪਰ ਸਿੱਕੇ ਜਾਰੀ ਕਰ ਦਿੱਤੇ। ਇਹ ਖਬਰ ਸੁਣ ਕੇ ਅਬਦਾਲੀ ਛੇਵੀਂ ਵਾਰ ਫਰਵਰੀ 1762 ਨੂੰ ਲਾਹੌਰ ਪਹੁੰਚ ਗਿਆ ਸੀ। ਉਸਨੇ ਸਿੱਖਾਂ ਨੂੰ ਸਬਕ ਸਿਖਾਉਣ ਦਾ ਫੈਸਲਾ ਲਿਆ। ਉਸਨੇ ਆਉਣ ਸਾਰ ਹੀ ਦਲ ਖਾਲਸਾ ਦੇ ਸਮੂਹ ਜਥਿਆਂ ਨੂੰ ਬੜੀ ਤੇਜ਼ੀ ਨਾਲ ਮਲੇਰਕੋਟਲੇ ਦੇ ਨੇੜੇ ਕੁੱਪ ਦੇ ਸਥਾਨ 'ਤੇ ਘੇਰ ਲਿਆ ਅਤੇ ਅੰਦਾਜ਼ਨ 30,000 ਦੇ ਕਰੀਬ ਸਿੰਘ ਮਾਰੇ ਗਏ ਸਨ।
ਇਸ ਹਮਲੇ ਦਾ ਬਦਲਾ ਸਿੱਖਾਂ ਨੇ 7 ਕੁ ਮਹੀਨੇ ਬਾਅਦ ਹੀ ਅੰਮ੍ਰਿਤਸਰ ਦੇ ਸਥਾਨ ਤੇ ਹੋਈ ਲੜਾਈ ਵਿੱਚ ਲਿਆ ਅਤੇ ਅਬਦਾਲੀ ਨੂੰ ਹਰਾ ਦਿੱਤਾ, ਜਿਸ ਕਾਰਨ ਉਸ ਨੂੰ ਵਾਪਸ ਭੱਜਣਾ ਪਿਆ। ਇਸ ਮਗਰੋਂ ਆਖਰੀ ਵਾਰ ਅਬਦਾਲੀ ਅਕਤੂਬਰ 1764 ਵਿੱਚ ਪੰਜਾਬ ਆਇਆ, ਪਰ ਇਸ ਵਾਰ ਵੀ ਸਿੱਖਾਂ ਨੇ ਉਸ ਨੂੰ ਕਰਾਰੀ ਹਾਰ ਦਿੱਤੀ। ਅਖੀਰ 23 ਅਕਤੂਬਰ 1772 ਨੂੰ ਅਬਦਾਲੀ ਆਪਣੇ ਆਖਰੀ ਸਾਹ ਲੈ ਗਿਆ।